ਤੀਆਂ ਦੇ ਤਿਉਹਾਰ ਦੀ ਕਿੰਨੀ ਰੌਣਕ ਹੁੰਦੀ ਹੈ। ਤੀਆਂ ਸਾਉਣ ਦੇ ਮਹੀਨੇ 'ਚ ਮਨਾਈ ਜਾਂਦੀਆਂ। ਦੇਖੋ ਤੁਸੀਂ ਮੁਟਿਆਰਾਂ ਕਿਸ ਤਰ੍ਹਾਂ ਸਜ ਧਜ ਕੇ ਅੱਜ ਕਿਵੇਂ ਧਮਾਲਾਂ ਪਾਈਆਂ। ਤੀਆਂ ਦੇ ਮੌਕੇ ਤੇ ਗੀਤ ਵੀ ਗਾਏ ਹੈ, ਪਰ ਪੰਜਾਬੀ ਗੀਤ ਵੀ ਪੇਸ਼ ਕੀਤੇ ਬੱਚਿਆਂ ਵੱਲੋਂ। ਵਿਦਿਆਰਥੀ ਹੈ, ਉਹਨਾਂ ਦੇ ਵਿੱਚ ਤੀਆਂ ਦੀ ਕਿੰਨੀ ਮਤਲਬ ਖੁਸ਼ੀ ਹੈ, ਕਿਸ ਤਰ੍ਹਾਂ ਇਹਨਾਂ ਨੇ ਵੱਲੋਂ ਮਨਾਇਆ ਗਿਆ। ਪੰਜਾਬੀ ਗੀਤ ਰਾਹੀਂ ਇਹਨਾਂ ਨੇ ਆਪਣੀ ਪੰਜਾਬੀ ਸੱਭਿਆਚਾਰ ਨੂੰ ਅੱਜ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਜਾਣੂ ਹੋਣਾ ਬਹੁਤ ਜ਼ਰੂਰੀ ਹੈ।
ਮਾਏ ਕੋਠੇ ਸੁੱਕਦੀ ਫੁੱਲਾ, ਕੋਠੇ ਤੇ ਫਿਰ ਕੋਠੜਾ, ਮਾਏ ਕੋਠੇ ਸੁੱਕਦੀ ਰੇ ਫੁੱਲਾ, ਅਸਾਂ ਗੁੰਦਾਈਆਂ ਮਿੱਟੀਆਂ ਤੋਂ ਕਿਸੇ ਬਹਾਨੇ, ਵੇਖ ਜ਼ਰਾ ਉਹ ਚੰਨ ਕਿੱਦਾਂ ਗੁਜ਼ਾਰੀ ਆਈ। ਲੀਲਾ ਦੇ ਬਾਤ ਵੇ ਉਹ ਚੰਨ ਕਿੱਦਾਂ ਗੁਜ਼ਾਰੀ ਆਈ, ਉਹ ਚੰਨ ਕਿੱਦਾਂ ਗੁਜ਼ਾਰੀ ਆਈ ਰਾਤ ਵੇ ਮੈਂਡਾ ਜੀ, ਦਲੀਲਾਂ ਦੇ ਬਾਤ ਵੇ ਉਹ ਚੰਨ ਕਿੱਦਾਂ ਗੁਜ਼ਾਰੀ ਆਈ।
ਤੀਆਂ ਜੀ ਦੇਖੋ, ਜਿਹੜਾ ਆਪਣਾ ਪੰਜਾਬ ਦਾ ਜਿਹੜਾ ਵਿਰਸਾ ਹੈ, ਉਹਦੇ 'ਚ ਸਾਰੇ ਤਿਉਹਾਰ ਬੜੀ ਧੂਮਧਾਮ ਨਾਲ ਮਨਾਏ। ਤੀਆਂ ਇੱਕ ਸਾਉਣ ਦੇ ਮਹੀਨੇ 'ਚ ਕੁੜੀਆਂ ਦਾ ਤਿਉਹਾਰ ਹੈ, ਜਦੋਂ ਉਹ ਆਪਣਾ ਖੁਸ਼ੀ 'ਚ ਸਜਦੀਆਂ ਧਜਦੀਆਂ ਨੇ, ਪੀਂਘਾਂ ਪਾਉਂਦੀਆਂ ਨੇ, ਗਿੱਧਾ ਪਾਉਂਦੀਆਂ ਨੇ ਤੇ ਸੈਲੀਬ੍ਰੇਸ਼ਨ ਹੁੰਦੀ ਹੈ ਲੜਕੀਆਂ ਵਾਸਤੇ। ਤੇ ਅੱਜ ਅਸੀਂ ਨਰਸਿੰਗ ਕਾਲਜ 'ਚ ਇੱਥੇ ਆਏ ਹਾਂ ਤੇ ਇੱਥੇ ਆਦਰਸ਼ ਨਰਸਿੰਗ ਕਾਲਜ ਸਮਾਣਾ 'ਚ ਤੀਜ ਦਾ ਤਿਉਹਾਰ ਸੈਲੀਬ੍ਰੇਟ ਕੀਤਾ ਜਾ ਰਿਹਾ ਤੇ ਬੜਾ ਹੀ ਜੋਸ਼ ਹੈ ਬੱਚਿਆਂ 'ਚ ਇੱਥੇ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਆਪਾਂ ਆਪਣੇ ਵਿਰਸੇ ਨਾਲ ਜੁੜੇ ਹੋਏ ਹਾਂ, ਸੱਭਿਆਚਾਰ ਨਾਲ ਜੁੜੇ ਹੋਏ ਹਾਂ ਤੇ ਉਹ ਤਿਉਹਾਰਾਂ ਨੂੰ ਆਪਾਂ ਅੱਜ ਵੀ ਮਨਾ ਰਹੇ ਹਾਂ, ਤਾਂ ਜੋ ਜਿਹੜੇ ਅੱਜ ਦੀ ਜਨਰੇਸ਼ਨ ਹੈ ਉਹਨਾਂ ਨੂੰ ਪਤਾ ਚੱਲੇ ਕਿ ਪੰਜਾਬ ਦੇ ਸੱਭਿਆਚਾਰ ਬਾਰੇ ਉਹ ਹਮੇਸ਼ਾ ਹੀ ਜਾਣੂ ਰਹਿਣ ਤੇ ਉਹਨੂੰ ਮਤਲਬ ਫੋਲੋ ਕਰਦੇ ਰਹਿਣ।
ਨੇ ਬਹੁਤ ਵਧੀਆ ਕੀਤੀ ਹੈ ਜੀ। ਤੀਆਂ ਦਾ ਤਿਉਹਾਰ ਜਿੱਦਾਂ ਕਿ ਸਾਨੂੰ ਪਤਾ ਸਾਡਾ ਵਿਰਸਾ ਹੈਗਾ, ਅਸੀਂ ਪੰਜਾਬ 'ਚ ਰਹਿੰਦੇ ਹਾਂ, ਸਾਨੂੰ ਸਭ ਨੂੰ ਪਤਾ ਸਾਡਾ ਇਤਿਹਾਸ ਕੀ ਆ। ਸਾਡੇ ਅੱਜ ਦੇ ਦਿਨ ਦਾ ਮੋਟਿਵ ਇਹ ਹੁੰਦਾ ਕਿ ਜੋ ਸਾਡੀ ਅੱਜ ਦੀ ਜਨਰੇਸ਼ਨ, ਜਿੱਦਾਂ ਅਸੀਂ ਦੇਖ ਹੀ ਰਹੇ ਹਾਂ, ਸੁਸਾਇਟੀ 'ਚ ਦੇਖ ਰਹੇ ਹਾਂ ਕਿ ਸਾਡੀ ਅੱਜ ਦੀ ਜਨਰੇਸ਼ਨ ਸਾਡੇ ਵਿਰਸੇ ਤੋਂ ਬਹੁਤ ਦੂਰ ਜਾ ਰਹੀ ਆ। ਇਹ ਇੱਕ ਛੋਟਾ ਜਿਹਾ ਇਨੀਸ਼ੀਏਟਿਵ ਹੁੰਦਾ ਜਿੱਥੇ ਅਸੀਂ ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਹਾਂ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਬੱਚਿਆਂ ਨੂੰ ਇੱਦਾਂ ਹੀ ਆਪਣੇ ਵਿਰਸੇ ਦੇ ਨਾਲ ਜੋੜਦੇ ਰਹੀਏ ਤੇ ਜਾਣੂ ਕਰਵਾਉਂਦੇ ਰਹੀਏ। ਧੰਨਵਾਦ।
Thank you madam.
ਸਾਡੇ ਕਾਲਜ ਵਿੱਚ ਹਰ ਵਾਰ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ, ਜਿੱਥੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਅਤੇ ਸਾਨੂੰ ਹੋਰ ਨਵੀਂ ਨਵੀਂ ਐਕਟੀਵਿਟੀ ਸਿੱਖਣ ਨੂੰ ਮਿਲਦੀਆਂ ਨੇ ਅਤੇ ਆਪਣੇ ਪੰਜਾਬੀ ਸੱਭਿਆਚਾਰ ਬਾਰੇ ਸਿੱਖਣ ਨੂੰ ਮਿਲਦਾ ਅਤੇ ਸਾਡੇ ਕਾਲਜ ਵਾਲੇ ਵੈਸੇ ਹੀ ਤੀਆਂ ਦਾ ਤਿਉਹਾਰ ਮਨਾਉਂਦੇ ਹਨ।
ਦੋ ਬੋਲੀ ਬਾਤ।
ਸੱਗੀ ਸਿਰ ਤੇ ਸਜਾ ਕੇ ਬਾਹੀਂ ਲਾਲ ਚੂੜਾ ਪਾ ਕੇ, ਸੱਗੀ ਸਿਰ ਤੇ ਸਜਾ ਕੇ ਬਾਹੀਂ ਲਾਲ ਚੂੜਾ ਪਾ ਕੇ, ਮੇਰੇ ਕੈਂਠੇ ਦੇ ਛਣਕਣ ਵਰਗੇ ਨੀ ਝਾਂਜਰ ਛਣਕ ਗਈ। ਜਦੋਂ ਨੱਚੀ ਮੈਂ ਪਟੋਲਾ ਬਣ ਕੇ ਨੀ ਝਾਂਜਰ ਛਣਕ ਗਈ, ਜਦੋਂ ਨੱਚੀ ਮੈਂ ਪਟੋਲਾ ਬਣ ਕੇ ਨੀ ਝਾਂਜਰ ਛਣਕ ਗਈ।
ਐਕਚੁਅਲੀ ਅਸੀਂ ਹਰ ਸਾਲ ਇਹ ਤਿਉਹਾਰ ਮਨਾਉਂਦੇ ਹਾਂ ਵੀ ਇਹ ਪੰਜਾਬੀ ਵਿਰਸੇ ਦਾ ਤਿਉਹਾਰ ਹੈ। ਸਾਡੇ ਜਿਹੜੇ ਬੱਚੇ ਬੜੇ ਬਲਬਲੇ ਨਾਲ ਮਨਾਉਂਦੇ ਹੈ ਔਰ ਜਿਹਦੇ 'ਚ ਆਈਡੀਆ ਹੈ ਕਿ ਬੱਚੇ ਇੱਕ ਰੂਟੀਨ ਤੋਂ ਟੁੱਟ ਕੇ, ਰੂਟੀਨ ਸਾਰਾ ਦਿਨ ਮਿਹਨਤ ਕਰਦੇ ਨੇ, ਹਸਪਤਾਲ ਜਾਂਦੇ ਨੇ, ਟ੍ਰੇਨਿੰਗ ਕਰਦੇ ਨੇ, ਉਹਨੂੰ ਛੱਡ ਕੇ ਇੱਕ ਰੂਟੀਨ ਤੋਂ ਇਸ ਵਿੱਚ ਕਰਾਇਆ ਜਾਏ। ਔਰ ਇਹ ਕਾਲਜ ਇਸ ਤਰ੍ਹਾਂ ਦਾ ਜਿਸ ਵਿੱਚ ਬੱਚਿਆਂ ਦਾ ਬਹੁਤ ਖਿਆਲ ਰੱਖਦੇ ਹਾਂ। ਸਾਡੇ ਕੋਲ ਜਿੰਨੇ ਰੂਮਸ ਹੈ, ਸਾਰੇ ਏਅਰ ਕੰਡੀਸ਼ਨਡ ਹੈ। ਟੀਚਰ ਸਾਡੇ ਕੋਲ 30 ਦੇ ਕਰੀਬ ਟੀਚਰ ਕੰਮ ਕਰਦੇ ਹੈ ਔਰ ਇਹ ਜੇ ਬੱਚੇ ਰਜਿੰਦਰਾ ਹਸਪਤਾਲ ਟ੍ਰੇਨਿੰਗ ਵਾਸਤੇ ਜਾਂਦੇ ਹੈ, ਤੋ ਜਿਹੜੇ ਇਹਨਾਂ ਬੱਚਿਆਂ ਨੂੰ ਇਹ ਰੂਟੀਨ ਤੋਂ ਤੋੜਨ ਦੇ ਵਾਸਤੇ ਇੱਕ ਤਾਂ ਕਿ ਬੱਚੇ ਲਾਈਫ ਇੰਜੋਏ ਕਰ ਸਕਣ, ਇਹ ਤਿਉਹਾਰ ਅਸੀਂ ਮਨਾਉਂਦੇ ਹਾਂ।
ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.